ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਘਰੋਂ ਬੇਘਰ ਹੋਏ ਪਰਿਵਾਰਾਂ ਦੀ ਮਦਦ ਕਰਨ ਪਹੁੰਚੇ ਜ਼ਿਲ੍ਹਾ ਫਾਜ਼ਿਲਕਾ ਦੇ ਬੀਜੇਪੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ। ਜਾਣਕਾਰੀ ਮੁਤਾਬਕ ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਵਿੱਚ ਬੀਜੇਪੀ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਵੱਲੋਂ ਪਹੁੰਚ ਕੇ ਘਰਾਂ ਵਿੱਚ ਰਾਸ਼ਨ ਪਹੁੰਚਾਇਆ ਗਿਆ। ਉਹਨਾਂ ਨੇ ਦੱਸਿਆ ਕਿ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਵੱਲੋਂ ਹਰ ਤਰ੍ਹਾਂ ਦੀ ਜ਼ਰੂਰਤ ਦਾ ਸਮਾਨ ਪਹੁੰਚਾਇਆ ਜਾਏਗਾ। ਇਸ ਦੌਰਾਨ ਜਿਨ੍ਹਾਂ ਜ਼ਰੂਰਤਮੰਦਾਂ ਨੂੰ ਰਾਸ਼ਨ ਪਹੁੰਚਾਇਆ ਗਿਆ, ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਬਹੁਤ ਮਾੜੇ ਹਾਲਾਤ ਨੇ ਜੀ। ਔਰ ਮੈਂ ਸਾਰੇ ਆ ਸਾਡੇ ਭਰਾ ਖੜੇ ਨੇ ਨੌਜਵਾਨ, ਔਰ ਇੱਕ ਢਾਣੀ ਜਿਹੜੀ ਇੱਥੇ ਪੈ ਜਾਂਦੀ ਏ, ਢਾਣੀ ਮੁਨਸ਼ਾ ਸਿੰਘ।
ਅੱਛਾ।
ਇਹ ਵਿਚਾਰੇ ਕਹਿ ਰਹੇ ਨੇ ਵੀ ਸਾਨੂੰ ਅੱਜ ਤੱਕ ਕੋਈ ਫੀਡ, ਕੋਈ ਰਾਸ਼ਨ ਕੁਝ ਮਿਲਿਆ ਹੀ ਨਹੀਂ, ਕੁਝ ਪਹੁੰਚਿਆ ਹੀ ਨਹੀਂ।
ਅੱਛਾ।
ਤਾਂ ਮੈਂ ਬੇਨਤੀ ਕਰਦਾ ਕਿ ਸਰਕਾਰ ਵੱਲੋਂ ਸਮਾਨ ਮਿਲਣਾ ਹੈ, ਜੇ ਸਰਕਾਰ ਵੱਲੋਂ ਸਮਾਨ ਜੇ ਫਿਰ ਵੀ ਇਹਨੂੰ ਨਹੀਂ ਮਿਲਣਾ ਤੇ ਬੜੀ ਮਾੜੀ ਗੱਲ।
ਕੰਬੋਜ ਸਾਹਿਬ, ਉਹ ਤਾਂ ਕਹਿੰਦੇ ਹਰ ਪਿੰਡ ਦੇ ਵਿੱਚ ਵੰਡਿਆ ਗਿਆ।
ਆ ਤੁਹਾਡੇ ਸਾਹਮਣੇ ਖੜੇ ਨੇ ਜੀ ਲੋਕ, ਬੋਲੋ ਵੀ ਮਿਲਿਆ?
ਜਿਹੜੇ ਸੁੱਖ ਤੇ ਬੈਠੇ ਉਹ ਲਈ ਜਾਂਦੇ।
ਹੁਣ ਇਹ ਸਾਰੇ ਵਿਚਾਰੇ ਝੂਠ ਤਾਂ ਬੋਲ ਨਹੀਂ ਰਹੇ। ਇਹ ਝਾੜੂ ਵਾਲੇ ਭਮੱਕੜ ਨੇ ਜਿਹੜੇ ਸਰਕਾਰੀ ਗੱਟਿਆਂ ਦੇ ਨਾਲ ਆਦੀਆਂ ਫੋਟੋਆਂ ਕਰਾ ਰਹੇ ਨੇ, ਜਿਹੜਾ ਉੱਤੋਂ ਇੰਨਾ ਲੁੱਟਿਆ ਜਿਹੜਾ ਸਮਾਨ ਏ, ਉਹ ਵੀ ਆਦੀ ਜੇਬ 'ਚ ਵੀ ਚਾਰ ਆਨੇ ਲਾ ਦੇਣ।
ਰਾਣੀ ਬਚਨ ਸਿੰਘ।
ਤੇ ਕਾਕਾ ਕੰਬੋਜ ਜੀ ਅੱਜ ਰਾਸ਼ਨ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਧੰਨਵਾਦ ਕਰਾਂਗੇ ਜੀ ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਸਾਰ ਲਈ।
ਜਿਨ੍ਹਾਂ ਨੇ ਇੱਥੇ ਸਾਡੇ ਸਾਡੀ ਸਾਰ ਲਈ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਚੱਕ ਖੀਵਾ, ਸਾਬਕਾ ਸਰਪੰਚ ਜੋ ਕੋਈ ਮੇਰੇ ਮਸੀਰ ਹੈ। ਹੁਣ ਅਸੀਂ ਢਾਣੀ ਬਚਨ ਸਿੰਘ ਜਾ ਕੇ ਆਏ। ਅਸੀਂ ਧੰਨਵਾਦ ਕਰਨੇ ਕਾਕਾ ਕੰਬੋਜ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਤਾ ਤੇ ਸਾਰ ਲਈ, ਜੋ ਗਰੀਬਾਂ ਨੂੰ ਜੋ ਲੋੜਵੰਦ ਆਪਣੇ ਰਾਸ਼ਨ ਦੀ ਲੋੜ ਸੀ, ਰਾਸ਼ਨ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਕੋਈ ਰਾਸ਼ਨ ਨਹੀਂ ਦੇਣ ਆਇਆ। ਕਾਕਾ ਕੰਬੋਜ ਜੀ ਆਏ ਨੇ, ਸਾਡੀ ਸਹਾਇਤਾ ਕੀਤੀ, ਅਸੀਂ ਇਹਨਾਂ ਦੇ ਨਾਲ ਖੜੇ।